ਵਾਲਾ ਬਣ ਗਿਆ। ਪਰ ਇੱਕ ਗੱਲ ਦਾ ਅਹਿਸਾਸ ਸਾਰਿਆਂ ਨੂੰ ਇਹ ਗੱਲ ਹੋ ਗਿਆ ਉਹ ਵੀ ਸਾਡਾ ਕੋਈ ਸਕਾ ਹੈ ਨਹੀਂ। ਤੇ ਜਿੰਨੇ ਬੈਠੇ ਹੋ, ਕਿਸੇ ਨੂੰ ਲੱਗਦਾ ਵੀ ਕੋਈ ਲੀਡਰ ਸਾਡਾ ਸਕਾ ਹੈਗਾ? ਤਿੰਨੇ ਪਾਰਟੀਆਂ ਚੋਂ ਬਾਂਹ ਖੜੀ ਕਰਕੇ ਦੱਸ ਦਿਓ ਕਿਸੇ ਨੂੰ ਲੱਗਦਾ ਤਾਂ। ਨਹੀਂ ਲੱਗਦਾ। ਇੱਕ ਮੈਨੂੰ ਇਹ ਦੱਸ ਦਿਓ ਜਿੰਨੇ ਬੈਠੇ ਹੋ ਵੀ ਤੁਹਾਨੂੰ ਇਹ ਲੱਗਦਾ ਵੀ ਇਹ ਜੰਗ ਜਿੱਤੀ ਜਾਊ? ਜਿਹਨੂੰ ਲੱਗਦਾ ਵੀ ਇਹ ਜੰਗ ਜਿੱਤਾਂਗੇ, ਉਹ ਬਾਂਹ ਖੜੀ ਕਰਿਓ। ਆਹੀ ਕੀ ਆ ਚਾਹੁੰਦਾ ਸੀ, ਇੱਕ ਬੰਦੇ ਨੇ ਨਾ ਹੁਣ ਸਾਰ ਲਿੱਸੀ ਗੱਲ ਕੀਤੀ ਮੈਨੂੰ, ਕਹਿੰਦਾ ਬਾਈ ਯਾਰ ਉਹ ਸਹੀ ਨੇ। ਮੈਂ ਕਿਹਾ ਤੈਨੂੰ ਕਿਹਨੇ ਕੀਤਾ ਸਹੀ ਨੇ? ਕਹਿੰਦਾ ਨਹੀਂ, ਉਹਨਾਂ ਨੇ ਪ੍ਰਵਾਨਗੀਆਂ ਲਈਆਂ, ਫਲਾਨਾ ਲਿਆ, ਫੇਰ ਫੈਕਟਰੀ ਲੱਗੀ ਆ। ਮੈਂ ਕਿਹਾ ਵੀ ਤੂੰ ਜਾ ਕੇ ਉੱਥੇ ਨਾ ਬੈਠ ਕੇ ਦੇਖ, ਠੀਕ ਹੈ ਨਾ? ਤੂੰ ਬੈਠ ਕੇ ਛੱਡ। ਪਹਿਲੀ ਗੱਲ ਤਾਂ ਮੈਂ ਕਹਿਣਾ ਵੀ ਜਿੰਨੇ ਸਕੂਲ ਹੈਗੇ, ਤਿੰਨ ਸਕੂਲ ਹੈਗੇ, ਜੇ ਸਕੂਲ ਚਾਹੁੰਦੇ ਤਾਂ ਅੱਜ ਨੂੰ ਬੰਦ ਹੋ ਜਾਂਦਾ। ਸਕੂਲ ਹੀ ਨਿਕੰਮੇ ਆ ਜਿਹੜੇ ਤਿੰਨ ਸਕੂਲ ਨੇ, ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬੈਠੇ ਆ। ਯਾਰ ਜੇ ਇੱਕ ਐਪਲੀਕੇਸ਼ਨ ਉਹ ਕੀ ਆ ਨਾਲ ਤੁਹਾਡੇ ਕੰਮ ਕਰਨਾ ਚਾਹਣ, ਸਟਾਰ ਪਲੱਸ ਸਕੂਲ ਆ, ਉਰਲੇ ਪਾਸੇ ਸਰਕਾਰੀ ਸਕੂਲ ਆ। ਹੁਣ ਰੌਲਾ ਕੀ ਆ, ਇਹ ਸਾਨੂੰ ਸਮਝਣਾ ਪਊਗਾ, ਕਿਉਂਕਿ ਸਾਰੇ ਚੋਰ ਇਕੱਠੇ ਹੋਏ ਵੇ ਆ। ਤੇ ਸਕੂਲਾਂ ਵਾਲੇ ਵੀ ਮੈਂ ਤਾਂ ਗਲਤ ਮੰਨਦਾ। ਤੁਸੀਂ ਸੋਚ ਕੇ ਦੇਖੋ ਵੀ ਪੰਜ ਸੌ ਮੀਟਰ ਕਿਲੋਮੀਟਰ ਦੇ ਦਾਇਰੇ 'ਚ ਫੈਕਟਰੀ ਲੱਗ ਨਹੀਂ ਸਕਦੀ। ਹੁਣ ਅਸੀਂ ਕਿੰਨਾ ਤੋਂ ਆਸ ਭਾਲਦੇ ਆ? ਬਾਈ ਮੇਜਰ ਦੱਸ ਕੇ ਗਿਆ, ਕਹਿੰਦਾ ਉਹ ਕਹਿੰਦੇ ਵੀ ਅਸੀਂ ਟੀਮਾਂ ਭੇਜਾਂਗੇ, ਆ ਕੇ ਚੈੱਕ ਕਰਨਗੇ। ਚੈੱਕ ਕਿੰਨਾ ਨੇ ਕਰਨਾ? ਜਿਨ੍ਹਾਂ ਨੇ ਪ੍ਰਵਾਨਗੀ ਦਿੱਤੀ ਆ, ਉਹ ਆ ਕੇ ਚੈੱਕ ਕਰਨਗੇ। ਮੈਨੂੰ ਐਂ ਦੱਸੋ, ਕੋਈ ਬੰਦਾ ਆਪਦੇ ਆਪ ਨੂੰ ਗਲਤ ਕਹਿ ਦੂ? ਸਭ ਤੋਂ ਵੱਡੀ ਗਲਤੀ ਜਿਹੜੀ ਹੈਗੀ ਆ ਇਸ ਕੰਮ ਦੇ ਵਿੱਚ ਪੋਲਿਊਸ਼ਨ ਬੋਰਡ ਦੀ ਆ। ਦੂਜੀ ਗੱਲ ਕੀ ਆ, ਜਿਹੜੇ ਵੀਰ ਨੇ ਗੱਲ ਕੀਤੀ ਸੀ, ਕਹਿੰਦਾ ਜੰਗ ਜਿੱਤੀ ਜਾਊ, ਮੈਂ ਤਾਂ ਇੱਕ ਗੱਲ ਕਹਿਣਾ ਵੀ ਜੰਗ ਜਿੱਤ- ਹਰੀ ਕਿਹੜੀ ਆ? ਲੋਕਾਂ ਨੇ ਜਿਹੜੀ ਦਿਲੋਂ ਲੜੀ ਆ ਤੇ ਕਾਂਡੇ ਹੋ ਕੇ ਲੜੀ। ਅੱਜ ਦੋ ਘੰਟਿਆਂ ਦੇ ਨਾਲ ਨਹੀਂ ਜੰਗ ਜਿੱਤੀ ਜਾਣੀ, ਇਹ ਗੱਲ ਜ਼ਰੂਰ ਯਾਦ ਰੱਖ ਲਿਓ। ਜਦੋਂ ਵੀ ਕੀ ਆ ਸੁਨੇਹਾ ਉਹਦਾ ਨਾਲ ਦੋ ਚਾਰ ਬੰਦੇ ਕੀ ਆ ਤੋਂ ਬਾਅਦ ਵਧਾਉਣੇ ਸ਼ੁਰੂ ਕਰ ਦਿਓ। ਜੀਰੇ ਫੈਕਟਰੀ ਵਾਲੀ ਲੜਾਈ ਵੀ ਇਸੇ ਤਰੀਕੇ ਨਾਲ ਜਿੱਤੀ ਗਈ ਆ, ਕਿਉਂਕਿ ਪੋਲਿਊਸ਼ਨ ਬੋਰਡ ਨੇ ਵੀ ਕਹਿੰਦਾ ਨਹੀਂ ਜੀ, ਕੋਈ ਪੋਲਿਊਸ਼ਨ ਨਹੀਂ ਕਰਦੇ। ਹੁਣ ਸੋਚਣ ਵਾਲੀ ਗੱਲ ਆ, ਸਾਰਿਆਂ ਨੂੰ ਪਤਾ ਉਹ ਵੀ ਇਸ ਫੈਕਟਰੀ ਦਾ ਗੰਦ ਸੂਏ 'ਚ ਵੀ ਪਾਉਂਦੇ ਰਹੇ, ਉਹਦੀ ਵੀ ਵੀਡੀਓ ਕੀ ਆ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਆ। ਤੇ ਹੁਣ ਕੀ ਆ, ਇਹਦੇ ਥੱਲੇ ਬੋਰ ਕਰਕੇ ਇਹਨਾਂ ਨੇ ਥੱਲੇ ਧਰਤੀ ਦੇ ਵਿੱਚ ਵੀ ਗਰਾਊਂਡ ਵਾਟਰ ਦੇ ਵਿੱਚ ਪਾਉਣਾ ਸ਼ੁਰੂ ਕਰਤਾ। ਹੁਣ ਨਹਿਰੀ ਪਾਣੀ ਸਾਡੇ ਪੀਣ ਵਾਲਾ ਹੈ ਨਹੀਂ ਤੇ ਗਰਾਊਂਡ ਵਾਟਰ ਸਾਡੇ ਪੀਣ ਵਾਲਾ ਹੈ ਨਹੀਂ। ਹੁਣ ਸੋਚ ਕੇ ਦੇਖੋ ਵੀ ਸਭ ਤੋਂ ਜ਼ਰੂਰੀ ਚੀਜ਼ ਕੀ ਆ? ਪਾਣੀ ਆ, ਪਿਓ ਹੁੰਦਾ। ਹੁਣ ਇਸ ਜਿਹੜੀਆਂ ਸਰਕਾਰਾਂ ਨੇ, ਮੈਂ ਕੱਲੀ ਹੁਣ ਵਾਲੀ ਸਰਕਾਰ ਨਹੀਂ ਕਹਿੰਦਾ, ਮੈਂ ਕੱਲ ਵੀ ਇੱਕ ਗੱਲ ਕੀਤੀ ਸੀ, ਮੈਂ ਆਖਿਆ ਵੀ ਸਾਡੀ ਮਾਂ ਨੂੰ ਪਏ ਖੜੇ ਆ, ਜ਼ਮੀਨਾਂ ਨੂੰ ਪਏ ਖੜੇ ਆ। ਇੱਥੇ ਤਾਂ ਨਹੀਂ ਹੈਗਾ, ਕੱਲ ਦਾ ਜਗਰਾਉਂ ਦਾ ਧਰਨਾ ਸੱਤ ਤਰੀਕ ਦੀ ਅਸੀਂ ਵੀ ਕਾਲ ਦਿੱਤੀ ਵੀ ਆ, ਉੱਥੇ ਵੀ ਪੱਚੀ ਹਜ਼ਾਰ ਕਿੱਲਾ ਰੋਕਣ ਲੱਗੀ ਆ ਸਰਕਾਰ। ਮੈਂ ਕਹਿੰਦਾ ਮੋਦੀ ਨਾਲੋਂ ਵੀ ਗਏ ਗੁਜ਼ਰੇ ਆ ਯਾਰ ਇਹ। ਮੋਦੀ ਨੇ ਕਾਨੂੰਨ ਬਣਾਏ ਸੀ ਟੇਢੇ ਢੰਗ ਦੇ ਨਾਲ, ਜਗ੍ਹਾ ਰੋਕਣ ਨੂੰ ਫਿਰਦਾ ਸੀ, ਇਹ ਸ਼ਰੇਆਮ ਹੀ ਕਾਨੂੰਨ ਬਣਾ ਕੇ ਕਹਿੰਦਾ ਵੀ ਕੀ ਅਸੀਂ ਤੁਹਾਡੀ ਜ਼ਮੀਨ ਰੋਕਾਂਗੇ, ਤੇ ਜ਼ਿਮੀਂਦਾਰ ਨੂੰ ਦੇਣਾ ਵੀ ਕੁਝ ਨਹੀਂ, ਇੱਕ ਰੁਪਿਆ ਵੀ ਮੁਆਵਜ਼ਾ ਨਹੀਂ ਦੇ ਰਿਹਾ। ਕਹਿੰਦੇ ਤੇਰੀ ਹਿੱਸੇਦਾਰੀ ਪਾਲੀ, ਕਿੱਲਾ ਸਾਨੂੰ ਜ਼ਮੀਨ ਦੇ ਦੇ, ਤੈਨੂੰ ਕੀ ਕਰਾਂਗੇ ਉਹਦੇ ਚੋਂ? ਹਜ਼ਾਰ ਗਜ ਦਾ ਇੱਕ ਪਲਾਟ ਦੇਾਂਗੇ, ਦੋ ਸੌ ਗਜ ਦਾ ਸ਼ੋਰੂਮ ਦੇਾਂਗੇ। ਤੇ ਉਹ ਜਗ੍ਹਾ ਡਿਵੈਲਪ ਨਹੀਂ ਹੁੰਦੀ ਹੈ, ਜ਼ੋਰ ਲਾ ਲੈਣ, ਕਿਉਂਕਿ ਸਰਕਾਰ ਨੰਗ ਹੋਈ ਖੜੀ ਹੈ, ਇੱਕ ਧੇਲਾ ਕੋਲੇ ਨਹੀਂ। ਪਚਾਸੀ ਸੌ ਕੀ ਹੈ ਕਰੋੜ ਦਾ ਕਰਜ਼ਾ ਲੈ ਕੇ ਚਾਰ ਮਹੀਨੇ ਅਗਲੇ ਟਪਾਉਣੇ ਆ, ਤੇ ਉਹਨੂੰ ਡਿਵੈਲਪ ਕਰਨ ਤੇ ਕਿੰਨਾ ਪੈਸਾ ਲੱਗਣਾ? ਘੱਟ ਤੋਂ ਘੱਟ ਅੱਸੀ ਹਜ਼ਾਰ ਕਰੋੜ ਰੁਪਈਆ।
ਹੁਣ ਇਹ ਚੀਜ਼ਾਂ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ, ਅੱਜ ਤੁਸੀਂ ਦਰੀਆਂ ਤੇ ਕਿਉਂ ਬੈਠੇ ਹੋ? ਮੈਂ ਅਕਸਰ ਕਹਿਣਾ ਹੁੰਦਾ, ਸਾਡੀਆਂ ਆਪਦੀਆਂ ਗਲਤੀਆਂ ਕਰਕੇ ਬੈਠੇ ਆ। ਹੁਣ ਦਰੀਆਂ ਤੇ ਕਿਉਂ ਬੈਠੇ ਆ? ਕਿਉਂਕਿ ਅਸੀਂ ਜਿਹੜੇ ਬੰਦੇ ਲੜਾਈ ਲੜਨ ਵਾਸਤੇ ਚੁਣੇ ਸੀ, ਅਸਲ 'ਚ ਕੀ ਹੈ, ਲੜਾਈ ਦੋਨੇ ਆਉਂਦੇ, ਤੂੰ ਮੇਰਾ ਪੱਖ ਰਹਿ ਨਹੀਂ ਦੇ। ਇਹ ਗੱਲ ਐਮਐਲਏ ਦੀ ਵਰਡਿੰਗ ਹੈ, ਕਿਉਂਕਿ ਅਗਲੇ ਵੀ ਜਾਂਦੇ ਹੋਣਗੇ, ਫੰਡ ਵੀ ਦਿੰਦੇ ਹੋਣਗੇ। ਹੁਣ ਪਰ ਫੰਡ ਨਾਲੋਂ ਵੱਡੀ ਵੋਟ ਹੁੰਦੀ ਆ। ਤੇ ਮੈਂ ਕਹਿਣਾ ਤੁਹਾਡਾ ਪਿੰਡ, ਪਹਿਲੀ ਗੱਲ ਤਾਂ ਕੀ ਆ, ਬਾਈਕਾਟ ਕੀ ਆ ਲੀਡਰਾਂ ਦਾ ਕਰੋ, ਪਿੰਡ ਦੇ ਵਿੱਚ ਕੀ ਆ ਬਕਾਇਦਾ ਬੋਰਡ ਲਾਓ ਵੜਦਿਆਂ ਨੂੰ ਵੀ ਕੀ ਸਾਡਾ ਬਾਈਕਾਟ ਆ ਇਹਨਾਂ ਲੋਕਾਂ ਦਾ। ਦੂਜੀ ਗੱਲ ਮੈਂ ਕਹਿਣਾ, ਬੇਨਤੀ ਕਰਦਾ, ਪ੍ਰੋਟੈਸਟ ਕਰਨ ਦੇ ਬੜੇ ਤਰੀਕੇ ਹੁੰਦੇ। ਅੱਜ ਆਪਾਂ ਬੈਠੇ ਆ, ਪਹਿਲਾਂ ਅਲਟੀਮੇਟਮ ਦੇ ਕੇ ਬੈਠੇ ਆ, ਗਾਹਾਂ ਨੂੰ ਵੀ ਜੇ ਰੋਡ ਬੰਦ ਕਰ ਜਦੋਂ ਵੀ ਆਪਾਂ ਕਰਾਂਗੇ, ਇੱਕ ਸਰਕਾਰ ਦਾ ਨਾ ਪੁਤਲਾ ਬਣਾ ਲਓ, ਉਹਦੇ ਤੇ ਸ਼ਕਲਾਂ ਲਾ ਲਓ ਜਿਹੜੀਆਂ ਮਨਹੂਸਾਂ ਦੀਆਂ ਸ਼ਕਲਾਂ ਨੇ, ਤੇ ਜਿਹੜਾ ਬੰਦਾ ਕੀ ਆ ਗੱਡੀ ਵਾਲਾ ਉਹਨਾਂ ਕੋਈ ਭਾਈ ਲੰਘਦਾ ਜਾ, ਪਰ ਪਹਿਲਾਂ ਤੇ ਜੋੜਾ ਮਾਰ ਕੇ ਲੰਘ, ਤੇ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ। ਇਹਨਾਂ ਦਾ ਜਲੂਸ ਨਿਕਲਦਾ ਦੇਖਿਓ। ਜਦੋਂ ਕੀ ਇਸ ਤਰੀਕੇ ਨਾਲ ਚਲਾਉਂਗੇ ਨਾ, ਮੂੰਹ ਤੇ ਕੀ ਆ ਜਿਹੜਾ ਛਿੱਤਰ ਵੱਜਦਾ ਉਹ ਉੱਥੋਂ ਤੱਕ ਸੁਣੂਗਾ ਇਹਨਾਂ ਨੂੰ, ਚੰਡੀਗੜ੍ਹ ਤੱਕ। ਤੇ ਅਗਲੀ ਗੱਲ ਮੈਂ ਇਹੀ ਕਹਿਣਾ ਕਿ ਲੜਾਈ ਤੁਹਾਡੇ ਹਿੱਸੇ ਦੀ, ਜਿਹੜੇ ਲੜਨੇ ਸੀ ਲੋਕਾਂ ਨੇ ਉਹ ਤਾਂ ਦੇ ਗਏ ਜਵਾਬ, ਪਰ ਹੁਣ ਕੀ ਆ, ਜੇ ਨਹੀਂ ਕੋਈ ਲੜਦਾ ਤਾਂ ਸਾਨੂੰ ਆਪਦੀ ਲੜਾਈ ਆਪ ਲੜਨੀ ਆਉਂਦੀ ਆ। ਕਿਸਾਨ ਮੋਰਚਾ ਵੀ ਤੁਸੀਂ ਲੜਿਆ, ਠੀਕ ਹੈ, ਉਹ ਵੀ ਜਿੱਤੇ ਹੋ। ਹੋਰ ਬੜੀਆਂ ਲੜਾਈਆਂ ਨੇ ਜਿਹੜੇ ਕਿਸਾਨੀ ਘੋਲ ਤੋਂ ਬਿਨਾਂ ਵੀ ਕੀ ਆ ਲੋਕਾਂ ਨੇ ਜਿੱਤੀਆਂ ਨੇ। ਕਾਨੂੰਨ ਦੇ ਹਿਸਾਬ ਨਾਲ ਆਪਾਂ ਕੀ ਆ ਇਹਨਾਂ ਤੋਂ ਜਿੱਤ ਨਹੀਂ ਸਕਦੇ, ਕਿਉਂਕਿ ਕਾਨੂੰਨ ਘਾੜੇ ਇਹਨਾਂ ਦੇ ਆ ਤੇ ਚੈੱਕ ਕਰਨ ਵਾਲੇ ਲੋਕ ਇਹਨਾਂ ਦੇ ਆ। ਤਿੰਨ ਚੀਜ਼ਾਂ ਦੇ ਲੋਕਤੰਤਰ ਖੜਾ ਹੁੰਦਾ: ਕਾਰਜਪਾਲਿਕਾ, ਨਿਆਂਪਾਲਿਕਾ ਤੇ ਵਿਧਾਨਪਾਲਿਕਾ। ਵਿਧਾਨਪਾਲਿਕਾ ਕਿਹੜੀ ਆ? ਜਿਨ੍ਹਾਂ ਨੇ ਕੀ ਆ ਕਾਨੂੰਨ ਬਣਾਉਣੇ ਸੀ। ਇਹ ਐਮਐਲਏ ਜਿਹੜੇ ਚੁਣਦੇ ਹੋ ਤੁਹਾਡੇ ਸਕੇ ਹੈ ਨਹੀਂ, ਇਸੇ ਕਰਕੇ ਪ੍ਰਵਾਨਗੀ ਮਿਲ ਗਈ। ਅਗਲੇ ਕੌਣ ਆ? ਕਾਰਜਪਾਲਿਕਾ। ਕਾਰਜਪਾਲਿਕਾ ਕਿਹੜੀ ਆ? ਜਿਹੜੇ ਅਫਸਰਸ਼ਾਹੀ ਆ। ਮੈਂ ਸਪਸ਼ਟ ਕਹਿਣਾ, ਪੁਲਿਸ ਮੁਲਾਜ਼ਮ ਵੀ ਖੜੇ ਆ, ਸਾਰਿਆਂ ਨਾਲੋਂ ਬਰਬਾਦ ਸਾਨੂੰ ਕੀਤਾ ਹੀ ਅਫਸਰਸ਼ਾਹੀ ਨੇ ਆ, ਕਿਉਂਕਿ ਜਿਹੜਾ ਘਪਲਾ ਹੁੰਦਾ ਉਹ ਮੁਲਾਜ਼ਮ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਸਾਡੇ ਮੁਲਾਜ਼ਮ ਬੈਠੇ ਬਠਿੰਡੇ ਧਰਨੇ ਤੇ, ਤਨਖਾਹਾਂ ਵਧਾਉਣ ਪਿੱਛੇ ਬੈਠੇ ਸੀ ਤੇ ਮੈਂ ਕੋਲ ਦੀ ਲੰਘਿਆ ਜਾਂਦਾ ਸੀ, ਤੇ ਇੱਕ ਬੰਦਾ ਕੀ ਕੀਤਾ, ਮੇਰੇ ਕੋਲੇ ਖੜਾ, ਗਾਲ ਦੇ ਕੇ ਟੱਪ ਗਿਆ ਧਰਨੇ ਤੇ ਬੈਠੇ ਮੁਲਾਜ਼ਮਾਂ ਨੂੰ। ਬਹੁਤ ਗੰਦੀ ਗਾਲ ਕੱਢੀ ਮਾਂ ਭੈਣ ਦੀ। ਜਦੋਂ ਟੱਪ ਗਿਆ, ਮੈਨੂੰ ਕਹਿੰਦੇ ਬੋਲ। ਮੈਂ ਖੜ ਕੇ ਆਖਿਆ, ਮੈਂ ਕਿਹਾ ਵੀ ਇੱਕ ਬੰਦਾ ਜਾਂਦਾ ਨਾ ਤੁਹਾਨੂੰ ਗਾਲ ਦੇ ਕੇ ਗਿਆ ਮਾਂ ਦੀ, ਤੇ ਉਹ ਗਾਲ ਕੀ ਆਪਾਂ ਗਾਲ ਦੇ ਲਾਇਕ ਆ ਜਿਹੜੇ ਬੈਠੇ, ਮੈਂ ਵੀ ਮੁਲਾਜ਼ਮ ਆ। ਉਹ ਕਹਿੰਦਾ ਤੂੰ ਕਿਵੇਂ ਕਹਿਣਾ ਵੀ ਆਪਾਂ ਗਾਲਾਂ ਦੇ ਲਾਇਕ ਆ? ਮੈਂ ਕਿਹਾ ਵੀ ਆਪਾਂ ਸਕੇ ਹੋਏ ਆ ਯਾਰ ਜਿਹੜੇ ਸਾਨੂੰ ਤਨਖਾਹ ਦਿੰਦੇ ਆ। ਹੁਣ ਆਪਾਂ ਸਾਰੇ ਜਾਣਦੇ ਇੰਨੇ ਕਿ ਸਾਰੇ ਸਿੱਖ ਕੇ ਸੋਸ਼ਲ ਮੀਡੀਆ ਤੋਂ ਵੀ ਤਨਖਾਹ ਮੁਲਾਜ਼ਮ ਨੂੰ ਵੀ, ਐਮਐਲਏ ਨੂੰ ਵੀ ਤੁਹਾਡੇ ਘਰੋਂ ਜਾਂਦੀ ਆ। ਹੁਣ ਚਾਹ ਦਾ ਕੱਪ ਪੀਂਦੇ ਆ, ਖੰਡ ਤੇ ਚਾਹ ਤੇ ਪੱਤੀ ਦੇ ਤੜਕੇ ਤੋਂ ਲੈ ਕੇ ਆਥਣ ਤੱਕ ਜਿੰਨਾ ਕੀ ਆ ਹੁੰਦਾ, ਉਹ ਸਾਰਾ ਪੈਸਾ ਜਾ ਕੇ ਸਰਕਾਰ ਦੇ ਖਾਤੇ 'ਚ ਡਿੱਗਦਾ, ਜਿਹਤੋਂ ਐਮਐਲਏ ਨੂੰ ਫੰਡ ਮਿਲਦਾ। ਸਾਡੇ ਵਾਲੇ ਨੂੰ ਗਨਮੈਨ ਮਿਲਦੇ ਆ, ਵੀਹ ਵੀਹ ਪੱਚੀ ਪੱਚੀ ਗਨਮੈਨ ਲਈ ਫਿਰਦੇ ਆ। ਇੱਕ ਐਮਐਲਏ ਦੀ ਤਨਖਾਹ ਤਾਂ ਕਹਿੰਦੇ ਜੀ ਲੱਖ ਡੇਢ ਲੱਖ ਹੁੰਦੀ ਆ, ਤੇ ਪਰ ਇੱਕ ਐਮਐਲਏ ਨੂੰ ਕੀ ਆ ਬਚਾ ਕੇ, ਤੁਹਾਡੇ ਤੋਂ ਬਚਾ ਕੇ ਰੱਖਣ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ, ਤੀਹ ਤੀਹ ਲੱਖ ਰੁਪਏ ਇੱਕ ਐਮਐਲਏ ਤੇ ਲੱਗੀ ਜਾਂਦਾ।
ਹੁਣ ਮਸਲਾ ਕੀ ਹੈ ਵੀ ਸਾਡੇ ਪੈਸੇ ਨਾਲ ਹੈ ਇਹ ਵਿਧਾਨ ਪਾਲਿਕਾ ਸਾਥੋਂ ਆਕੀ ਹੋਊਗੀ। ਤੇ ਮੁਲਾਜ਼ਮ ਜਦੋਂ ਮੈਂ ਗੱਲ ਕੀਤੀ ਨਾ, ਉਹਨਾਂ ਦੇ ਮਨ ਦੇ ਵਿੱਚ ਵੀ ਆਈ। ਮੈਂ ਕਿਹਾ ਮੈਨੂੰ ਐਂ ਦੱਸੋ, ਅੱਜ ਆਪਾਂ ਤਨਖਾਹਾਂ ਵਧਾਉਣ ਪਿੱਛੇ ਤਾਂ ਬਹਿ ਗਏ, ਅਸੀਂ ਕਦੋਂ ਲੋਕਾਂ ਦੇ ਹੱਕ ਪਿੱਛੇ ਜੇ ਲੜੇ ਆ? ਜਿਨ੍ਹਾਂ ਨੇ ਸਾਨੂੰ ਤਨਖਾਹਾਂ ਦਿੱਤੀਆਂ, ਮਾਲਕ ਉਹ ਨੇ। ਤਾਂ ਸਾਨੂੰ ਲੋੜ ਸੀਗੀ ਉਹਨਾਂ ਦੀ ਖਾਤਰ ਕੀ ਆ ਲੜਾਈ ਲੜਨ ਦੀ। ਅੱਜ ਤੁਹਾਡੇ ਨਾਲ ਕੋਈ ਸਾਥ ਨਹੀਂ ਦਿੰਦਾ, ਮੁਲਾਜ਼ਮਾਂ ਦੇ ਨਾਲ ਅੱਜ ਕੋਈ ਵੀ ਜਥੇਬੰਦੀ ਜਾਂ ਲੋਕ ਕਿਉਂ ਨਹੀਂ ਖੜਦੇ? ਕਿਉਂਕਿ ਉਹ ਸਾਡੇ ਸਕੇ ਹੈ ਨਹੀਂ। ਪੋਲਿਊਸ਼ਨ ਬੋਰਡ ਸਭ ਤੋਂ ਵੱਡੀ ਧਿਰ ਆ ਤੇ ਸਭ ਤੋਂ ਵੱਧ ਪੋਲਿਊਸ਼ਨ ਹੀ ਉੱਥੇ ਆ। ਵਿਜੀਲੈਂਸ ਬਣਾਤਾ ਕਰਪਸ਼ਨ ਫੜਨ ਵਾਸਤੇ, ਸਭ ਤੋਂ ਵੱਧ ਕਰਪਸ਼ਨ ਹੀ ਉੱਥੇ ਆ। ਇਸ ਕਰਕੇ ਉਹਨਾਂ ਨੇ ਵੀ ਸਾਥ ਨਹੀਂ ਦੇਣਾ। ਤੀਜੀ ਧਿਰ ਕਿਹੜੀ ਰਹਿ ਗਈ? ਨਿਆਂਪਾਲਿਕਾ, ਅਦਾਲਤਾਂ ਰਹਿ ਗਈਆਂ ਤੇ ਅਦਾਲਤਾਂ ਨੇ ਕਾਗਜ਼ ਦੇਖਣੇ ਆ, ਕਾਗਜ਼ ਉਹਨਾਂ ਨੇ ਤਿਆਰ ਕਰਨੇ ਆ। ਇਸ ਕਰਕੇ ਇੱਕ ਚੀਜ਼ ਭੁੱਲ ਜਾਓ, ਲੜਾਈ ਲੜਨ ਵਾਸਤੇ ਸਾਨੂੰ ਗਿਣਤੀ ਵਧਾਉਣੀ ਪੈਣੀ ਆ। ਅੱਜ ਜਿੰਨੇ ਵੀਰ ਆਏ ਹੋ, ਐਦੂੰ ਵੱਡੀ ਗਿਣਤੀ ਚ ਆਉਣਾ ਪਊ। ਤੇ ਜਿਹੜੇ ਭਰਾ ਕੱਲੀ ਇਹ ਲੜਾਈ ਨਹੀਂ, ਲੈਂਡ ਪੂਲਿੰਗ ਵਾਲੀ ਪਾਲਿਸੀ ਹੈ, ਜਿੱਥੇ ਵੀ ਲੜਾਈ ਕੀ ਹੈ, ਕਿਤੇ ਵੀ ਲੜੀ ਜਾਂਦੀ ਹੈ ਨਾ। ਹੁਣ ਕਮਰ ਕਿਸੇ ਕੱਸ ਕੇ ਲੜ ਲਓ, ਤੁਹਾਡੇ ਕੋਲੇ ਡੇਢ ਦੋ ਸਾਲ ਹੈਗੇ ਆ ਤੇ ਲੜਾਈਆਂ ਤੁਹਾਨੂੰ ਇਸੇ ਤਰੀਕੇ ਨਾਲ ਲੜਨੀਆਂ ਸਾਰੀ ਉਮਰ ਹੀ ਪੈਣਗੀਆਂ। ਸਾਡੇ ਬਜ਼ੁਰਗਾਂ ਨੇ ਵੀ ਲੜੀਆਂ, ਆਪਾਂ ਵੀ ਲੜਾਂਗੇ, ਕਿਉਂਕਿ ਲੁੱਟਣ ਦੇ ਤਰੀਕੇ ਨਵੇਂ ਨਵੇਂ ਕੱਢ ਕੇ ਲਿਆਉਣੇ ਆ ਉਹਨਾਂ ਨੇ। ਇਹ ਵੇਸਲੇ ਨਾ ਹੋਇਓ ਵੀ ਸਾਡੀ ਲੜਾਈ ਖਾਨੀ ਆਹ ਲੜਾਈ ਲੜ ਕੇ ਨਿਬੜ ਜੂ। ਅੱਜ ਕੱਲੀ ਟਾਇਰਾਂ ਵਾਲੀ ਫੈਕਟਰੀ ਆਈ ਹੈ, ਤੋਂ ਬਾਅਦ ਹੋਰ ਬਹੁਤ ਕੁਝ ਆਉਣਾ। ਤਾਂ ਇਸ ਕਰਕੇ ਲੜਾਈ ਲੜਨ ਦਾ ਨਾ ਅਭਿਆਸ ਕਰਦੇ ਰਹਿਣਾ ਚਾਹੀਦਾ। ਸਾਡੇ ਗੁਰੂ ਸਾਹਿਬ ਨੇ ਵੀ ਅਭਿਆਸ ਕਰਾਉਂਦੇ ਰਹੇ ਆ। ਇਸ ਕਰਕੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਛੋਟੀਆਂ ਛੋਟੀਆਂ ਡਰਿੱਲਾਂ ਨੇ, ਆਉਣ ਵਾਲੀ ਲੜਾਈ ਇਦੋਂ ਵੀ ਵੱਡੀ ਹੋਣ ਵਾਲੀ ਆ। ਅਸੀਂ ਨਸ਼ੇ ਖਿਲਾਫ ਸਾਰੇ ਪਿੰਡਾਂ 'ਚ ਤੁਹਾਡੇ ਕੋਲੇ ਵੀ ਆਉਂਦੇ ਰਹੇ ਹਾਂ, ਕਮਾਲੂ ਤਾਂ ਬਹੁਤ ਵਾਰੀ ਆਏ ਆ, ਵੀਰ ਮੇਜਰ ਵਰਗੇ ਲੜਦੇ ਆ ਸਾਡੇ ਨਾਲ। ਉਹ ਪੁੱਤਾਂ ਦੀ ਲੜਾਈ ਸੀ, ਇਹ ਇਕੱਲੀ ਸਾਹਾਂ ਦੀ ਲੜਾਈ ਲੜਨ ਲੱਗਿਆ, ਪਰ ਲੜਾਈਆਂ ਬਹੁਤ ਨੇ। ਇਸ ਕਰਕੇ ਸਾਰੇ ਇਕੱਠੇ ਰਹੋ। ਇੰਨੀ ਕੁ ਬੇਨਤੀ ਕਰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।